ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੇਸਣ ਦਾ ਗੂੰਦ ਵਾਲਾ ਸੀਰਾ ਤਿਆਰ ਕਰਾਂਗੇ। ਇਹ ਜੀ ਗੁਣਾਂ ਨਾਲ ਭਰਪੂਰ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਹੀ ਲਾਹੇਵੰਦ ਹੈ। ਸਰਦੀਆਂ ਵਿੱਚ ਇਹ ਤੁਹਾਨੂੰ ਸਰਦੀ ਤੋਂ ਤਾਂ ਬਚਾਵੇਗਾ, ਖਾਂਸੀ, ਜ਼ੁਕਾਮ, ਬੁਖਾਰ ਤੋਂ ਵੀ ਰਾਹਤ ਮਿਲੇਗੀ। ਸਰਦੀ ਤਾਂ ਤੁਹਾਨੂੰ ਇਹ ਪੀਣ ਨਾਲ ਬਿਲਕੁਲ ਹੀ ਨਹੀਂ ਲੱਗਦੀ। ਇਹ ਜੀ ਤੁਸੀਂ ਜੇਕਰ ਬਣਾ ਕੇ ਬੱਚਿਆਂ ਨੂੰ ਜਾਂ ਆਪ ਵੀ ਦਿੰਦੇ ਹੋ, ਆਪ ਤਾਂ ਤੰਦਰੁਸਤ ਰਹਿੰਦੇ ਹੋ, ਪਰਿਵਾਰ ਨੂੰ ਵੀ ਤੰਦਰੁਸਤ ਰੱਖੇਗਾ। ਸਵਾਦਿਸ਼ਟ ਹੋਣ ਦੇ ਨਾਲ ਨਾਲ ਇਹ ਸਿਹਤਮੰਦ ਵੀ ਬਹੁਤ ਜ਼ਿਆਦਾ ਹੈ। ਤੇ ਗੁਣਾ ਇਹ ਆਪਾਂ ਘੱਟ ਘਿਓ ਵਿੱਚ ਹੀ ਤਿਆਰ ਕਰਾਂਗੇ, ਜ਼ਿਆਦਾ ਘਿਓ ਵੀ ਨਹੀਂ ਇਹਨੂੰ ਜ਼ਰੂਰਤ ਨਹੀਂ ਹੈਗੀ। ਆਪਾਂ ਜੀ ਇੱਕ ਪੈਨ ਲਿਆ ਹੈ ਖਾਲੀ, ਘੱਟ ਗੈਸ 'ਤੇ ਉਹਨੂੰ ਚਲਾ ਲਿਆ ਤੇ ਇੱਕ ਕੌਲੀ ਵੇਸਣ ਦੀ, ਮੋਟਾ ਵੇਸਣ ਲਿਆ ਹੈ, ਇਹਨੂੰ ਆਪਾਂ ਭੁੰਨਾਂਗੇ। ਆਪਾਂ ਖਾਲੀ ਵੇਸਣ ਇਸ ਲਈ ਭੁੰਨਦੇ ਹਾਂ, ਫਿਰ ਘਿਓ ਦੀ ਜਿਹੜੀ ਵਰਤੋਂ ਇਹ ਬਹੁਤ ਘੱਟ ਹੁੰਦੀ। ਜੇਕਰ ਇਹਨੂੰ ਘਿਓ ਵਿੱਚ ਭੁੰਨਾਂਗੇ ਤਾਂ ਘਿਓ ਜ਼ਿਆਦਾ ਲੱਗੇਗਾ। ਘਿਓ ਜੀ ਜ਼ਿਆਦਾ ਨਹੀਂ ਚਾਹੀਦਾ ਹੁੰਦਾ, ਜਿਹੜੀਆਂ ਚੀਜ਼ਾਂ ਪਾਈਆਂ ਉਹਦੇ ਵਿੱਚ ਜੀ ਗੁਣ ਬਹੁਤ ਜ਼ਿਆਦਾ ਹੁੰਦੇ ਆ। ਸੀਰੇ ਵਿੱਚ ਵੈਸੇ ਵੀ ਘੱਟ ਹੀ ਘਿਓ ਪੈਂਦਾ। ਤੇ ਇਹਨੂੰ ਆਪਾਂ ਖਾਲੀ ਇਸ ਤਰ੍ਹਾਂ 10 ਮਿੰਟ ਵਿੱਚ ਜੀ ਇਹ ਆਪਣਾ ਭੁੱਜ ਕੇ ਤਿਆਰ ਹੋ ਜਾਏਗਾ। ਤੇ ਗੁਣਾਂ ਨਾਲ ਭਰਪੂਰ ਹੈ, ਸਰਦੀਆਂ ਵਿੱਚ ਇਹ ਖਾਣਾ ਬਹੁਤ ਹੀ ਲਾਹੇਵੰਦ ਆ। ਇਹ ਨਹੀਂ ਤੁਸੀਂ ਰਾਤ ਨੂੰ ਇਹਦੇ ਵਿੱਚ ਆਪਾਂ Khas-Khas 20 ਕੁ ਦਾਣੇ ਕਾਲੀ ਮਿਰਚ ਦੇ, ਥੋੜ੍ਹੀਆਂ ਜਿਹੀਆਂ ਕਾਲੀਆਂ ਹਰੀਆਂ ਇਲਾਚੀਆਂ ਦੇ ਦਾਣੇ ਤੇ ਸੁੰਡ ਆਪਾਂ ਘਰ ਵਿੱਚ ਹੀ ਤਿਆਰ ਕੀਤੀ ਹੈ, ਅੱਧਾ ਕੁ ਚਮਚ ਥੋੜ੍ਹੀ ਜਿਹੀ ਅਜਵਾਇਣ, ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ। ਇੱਧਰ ਜੀ ਇੱਕ ਛੋਟਾ ਚਮਚ ਆਪਾਂ ਘਿਓ ਪਾਵਾਂਗੇ ਤੇ ਇੱਕ ਵੱਡਾ ਚਮਚ ਆਪਾਂ ਗੂੰਦ ਦਾ ਇਹਦੇ ਵਿੱਚ ਪਾਵਾਂਗੇ। ਗੂੰਦ ਜਿਹੜੀ ਹੈ ਤੁਹਾਨੂੰ ਪਤਾ ਹੀ ਹੈ ਸਰਦੀਆਂ ਵਿੱਚ ਖਾਣੀ ਬਹੁਤ ਜ਼ਿਆਦਾ ਲਾਹੇਵੰਦ ਹੁੰਦੀ ਹੈ। ਇਹਨੂੰ ਘੱਟ ਗੈਸ 'ਤੇ ਹੀ ਭੁੰਨਣਾ ਹੈ ਤਾਂ ਕਿ ਅੰਦਰ ਤੱਕ ਭੁੱਜ ਜਾਵੇ। ਇਸ ਤਰ੍ਹਾਂ ਗੂੰਦ ਦਾ ਸੀਰਾ ਤਿਆਰ ਕਰੋਗੇ ਤੇ ਬਹੁਤ ਹੀ ਸਵਾਦਿਸ਼ਟ ਹੋਏਗਾ। ਤੇ ਇਹਨੂੰ ਆਪਾਂ ਮੈਸ਼ਰ ਦੀ ਮਦਦ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਬੱਚੇ ਵੀ ਜੀ ਇਹਨੂੰ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਣਗੇ, ਐਵੇਂ ਨਹੀਂ ਰਵੇਗਾ, ਬਿਲਕੁਲ ਐਂਡ 'ਤੇ ਮਿਕਸ ਹੋ ਜਾਏਗਾ ਵਿੱਚ। ਤੇ ਇਹਦੇ ਵਿੱਚ ਆਪਾਂ ਭੁੱਜਿਆ ਹੋਇਆ ਵੇਸਣ ਪਾ ਦਾਂਗੇ। ਵੇਸਣ ਆਪਣਾ ਭੁੱਜ ਗਿਆ ਸੀ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਾਂਗੇ। ਤੇ ਉੱਧਰ ਆਪਾਂ ਪਾਣੀ ਗਰਮ ਰੱਖ ਦਿੱਤਾ ਹੈ, 5 ਕੀ ਕੌਲੀਆਂ। ਤੇ ਇਹਦੇ ਵਿੱਚ ਜੀ ਗਰਮ ਪਾਣੀ ਦੀ ਵਰਤੋਂ ਹੁੰਦੀ, ਠੰਡੇ ਪਾਣੀ ਦੀ ਨਹੀਂ ਹੁੰਦੀ। ਤੇ ਇਹ ਵੇਖੋ ਜੀ ਬਿਲਕੁਲ ਮਿਕਸ ਹੋ ਗਿਆ। ਤੇ ਇਹਦੇ ਵਿੱਚ ਜਦੋਂ ਪਾਣੀ ਪਾਉਣਾ ਆਪਾਂ ਆਰਾਮ ਨਾਲ ਪਾਉਣਾ ਤਾਂ ਕਿ ਗੁਠਲੀਆਂ ਨਾ ਵੱਜਣ। ਹੌਲੀ ਹੌਲੀ ਮਿਕਸ ਕਰਦੇ ਕਰਦੇ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਤੇ ਗਰਮ ਪਾਣੀ ਆਪਾਂ ਇਹਦੇ ਵਿੱਚ ਪਾਵਾਂਗੇ ਹੌਲੀ ਹੌਲੀ, ਇਹਨੂੰ ਫਿਰ ਮਿਕਸ ਕਰ ਲਾਂਗੇ। ਜੇਕਰ ਗੁਠਲੀਆਂ ਵੱਜ ਵੀ ਗਈਆਂ ਦੀ ਆਪਾਂ ਪੁੱਠੀ ਕੜਛੀ ਨਾਲ ਮੈਸ਼ ਕਰ ਲਾਂਗੇ ਤੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣਗੀਆਂ। ਤੇ ਕਲਰ ਹੀ ਦੇਖੋ ਜੀ ਕਿੰਨਾ ਵਧੀਆ ਆਇਆ, ਸੀਰਾ ਆਪਣਾ ਕਿੰਨਾ ਸੋਹਣਾ ਭੁੱਜਾ। ਤੇ ਸਰਦੀਆਂ ਵਿੱਚ ਵੀ ਗੁਣਵਾਨ ਤਾਂ ਇੰਨਾ ਹੈ ਵੀ ਕੋਈ ਹਿਸਾਬ ਹੀ ਨਹੀਂ ਆਉਂਦਾ। ਤੇ ਆਪਾਂ ਸਾਰਾ ਪਾਣੀ ਪਾ ਦਾਂਗੇ। ਤੇ ਇੱਧਰ ਆਪਾਂ ਗੁੜ, ਇਹਦੇ ਵਿੱਚ ਆਪਾਂ ਗੁੜ ਜਾਂ ਸ਼ੱਕਰ ਦੀ ਵਰਤੋਂ ਕਰ ਸਕਦੇ ਹਾਂ, ਵੈਸੇ ਗੁੜ ਦੀ ਜ਼ਿਆਦਾ ਵਧੀਆ ਹੈ, ਤੁਸੀਂ ਖੰਡ ਨਹੀਂ ਲੈ ਸਕਦੇ। ਜਿਹੜਾ ਗ੍ਰਾਈਂਡ ਕੀਤਾ ਸਮਾਨ ਸੀ ਆਪਾਂ ਸਾਰਾ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜ੍ਹੇ ਜਿਹੇ ਡਰਾਈ ਫਰੂਟ, ਬਦਾਮ ਤੇ ਪਿਸਤੇ ਪਾਵਾਂਗੇ ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ। ਇਹਨੂੰ ਜੀ ਤੁਸੀਂ ਆਪਣੇ ਹਿਸਾਬ ਨਾਲ ਜੇ ਪਤਲਾ ਰੱਖਣਾ ਪਤਲਾ ਰੱਖ ਲਓ, ਤੁਹਾਡਾ ਆਪਣੀ ਇੱਛਾ ਹੈ। ਥੋੜ੍ਹਾ ਜਿਹਾ ਆਪਾਂ ਪਾਣੀ, ਜੇ ਪਾਣੀ ਉੱਤੋਂ ਪਾਉਣਾ ਤੇ ਗਰਮ ਕਰਕੇ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਜਿਹੜਾ ਸੀਰਾ ਹੈ ਆਪਣਾ, ਇਹ ਜੀ ਬਿਲਕੁਲ ਤਿਆਰ ਆ ਤੇ ਆਪਾਂ ਇਹਦੇ ਵਿੱਚ 1 ਚਮਚ ਘਿਓ ਹੋਰ ਪਾਵਾਂਗੇ। ਆਪਾਂ ਟੋਟਲ 2 ਚਮਚ ਛੋਟੇ ਘਿਓ ਦੇ ਲਏ ਆ। ਤੇ ਹੁਣ ਗੈਸ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਆਪਾਂ ਬਾਉਲ ਵਿੱਚ, ਕੱਪ ਵਿੱਚ ਕੱਢਾਂਗੇ। ਤੁਸੀਂ ਕਿਸੇ ਵਿੱਚ ਵੀ ਕੱਢ ਕੇ ਸਜਾ ਸਕਦੇ ਹੋ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸੀਰਾ ਜੀ ਬਣਾ ਕੇ ਆਪਣੇ ਪਰਿਵਾਰ ਨੂੰ ਜ਼ਰੂਰ ਖਿਲਾਇਓ। ਸਾਡੀ ਵੀਡੀਓ ਲਈ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।